ਲੜੀ ਦਾ ਥੋੜਾ ਹੁੰਦਾ ਯਾਰ।
ਆ ਤੇਰੇ ਦਾ ਮੇਰੀ ਵਾਟੀ ਆ।
ਚੱਲ ਇਹਨੂੰ ਕਰਾ ਲੈਂਦੇ ਬਾਬੂ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵਾ। ਚੱਲ ਦੋ ਤੂੰ ਕਰਾ ਹਰਲੀਨ ਦਸ ਬੋਲਾਂ, ਦਸ ਇਹ ਕਰਾਊ। ਚੰਗਾ, ਹੌਲੀ ਬਾਲ ਕੱਢਣੀ ਆ ਲੈ, ਹੌਲੀ ਮਾਰਨ ਨਾਲ ਆ ਭੈਣ ਚ ਧੂੰਆਂ ਕਰਕੇ ਦੇ ਲੈ ਤੇਰੇ ਕੰਮ ਬਾਬੂ। ਤੇ ਲੀਟਰ ਚ ਲਿਆ ਪਾਣੀ ਪਾਈਏ ਪੁੱਤ, ਇੱਥੇ ਲੀਟਰ ਭਰ ਲੈ ਪਾਣੀ ਦਾ। ਲਿਆ ਰੇ ਮੈਨੂੰ ਫੜਾ ਬਾਲ ਨੂੰ। ਚੱਲ ਬਾਲ ਮੈਨੂੰ ਫੜਾ ਦੇ ਭਰਾਵਾ। ਚੱਲ ਦੇਖਦੇ ਆ, ਪਿੱਛੇ ਹੋ ਜਾ।
ਟੱਪਾ ਨਹੀਂ ਪੈਂਦਾ।
ਟੱਪਾ ਮੈਂ ਪਾਉਣਾ ਹੀ ਨਹੀਂ। ਜਾ ਲੈ ਚੱਲ ਹੁਣ ਹੋ ਜਾ ਰੈਡੀ, ਦੇਖਦੇ ਆ ਮੁੰਡਾ ਮਾਰਦਾ ਕਿ ਨਹੀਂ। ਓਏ
ਲੈ ਮੈਂ ਵੀਡੀਓ ਬਣਾਉਣਾ।
ਤੂੰ ਹੱਲੇ ਨਾ ਉੱਤੇ ਪਾਣੀ ਪਾ। ਚੱਲ ਲਿਆ ਰੇ ਯਾਰ, ਇਹ ਬਣਦਾ ਸੱਚੇ ਤੰਦੂਰ ਦਾ। ਚੱਲ ਲੈ, ਤਿੰਨ ਬੋਲਾਂ ਕਰਾਤੀਆਂ, ਤਿੰਨਾਂ ਚ ਤੇਰੇ ਇੱਕ ਵੀ ਨਹੀਂ ਲੱਗੀ।
ਕੋਈ ਨਾ ਹੰਡੇ ਹਨਾ ਵਧੀਆ ਟੱਪੇ ਵਾਲੀ ਫੇਰ।
ਹਲੇ ਨਾ ਇਦਾਂ ਨਹੀਂ ਪਾਣੀ ਪਾਈਦਾ ਹੁੰਦਾ ਤੈਨੂੰ। ਓ ਬਈ, ਉਹ ਮਾਰਿਆ ਮੁੰਡੇ ਨੇ ਛੱਕਾ। ਇਹ ਚੱਕ ਲੈ ਭੱਜ ਕੇ।
ਤੂੰ ਆਂਦਾ।
ਆ ਦੇਖੋ ਨਿਆਣੇ ਦੇ ਕੰਮ।
ਲੈ ਫੜਾ ਦੇ ਪਾਪਾ, ਹੈਲੀਕਾਪਟਰ ਮਾਰੂੰਗਾ।
ਆ ਫੜ, ਕੈਮਰੇ 'ਤੇ ਹੱਥ ਰੱਖੀ ਜਾਂਦੇ। ਇੱਧਰ ਫੜ ਏਦਾਂ। ਪਿੱਛੇ ਨੂੰ ਹੋ ਜਾ, ਪਿੱਛੇ ਨੂੰ, ਪਿੱਛੇ ਨੂੰ ਹੋ ਜਾ।
ਉਹ ਪਾਪਾ ਪਾਣੀ ਕਿਸ ਲਈ ਪਾਉਂਦਿਆ?
ਐਵੇਂ ਇੱਥੇ ਧੂੰਆਂ ਕੀਤਾ ਅੱਖਾਂ 'ਚ ਪਈ ਜਾਂਦਾ ਉੱਧਰ।
ਤੇ ਬਹੁਤ ਕੰਮ ਆ।
ਬਾਬੂ ਦਾ ਪੁੱਠੇ ਕੰਮ ਹੀ ਕਰਦਾ ਹੁੰਦਾ।
ਹੂੰ, ਉਹ ਭੱਜ ਗਿਆ। ਹੁਣ ਪਾਤਾ ਹੀ ਪਾਣੀ। ਹਲੇ।
ਆ ਲੈ ਫੜ ਲੈ। ਭੈਣ ਚੋ ਪਨੀਰੀ ਬੀਜਣੀ ਸੀ ਤੇ ਲਾਈਟ ਹੀ ਨਹੀਂ ਅੱਜ ਆਈ। ਲਾਈਟ ਨਹੀਂ, ਪਤਾ ਨਹੀਂ ਕੀ ਹੋ ਗਿਆ। ਓ ਮਾਰਿਆ ਛੱਕਾ ਮੁੰਡੇ ਨੇ। ਚੱਲ ਹੌਲੀ ਹੌਲੀ ਹੌਲੀ, ਡਿੱਗ ਨਾ ਪਈ।
ਇੱਕ ਹੀ ਬੱਚਾ ਪੂਰੇ ਏਦਾਂ ਕਰ।
ਲੈ ਓ ਪਨੀਰੀ ਵੇਚਦੀ ਜੋ ਜਾਈ ਜਾਨੀ ਆ।